ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹੋ ਗਏ ਹਾਂ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਜੀ। ਤੇ ਅੱਜ ਵਾਲੇ ਵਲੋਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦਿਨ ਹੈਗਾ ਅੱਜ ਵੀਰਵਾਰ ਦਾ ਤੇ ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀ ਛੇ ਵਜੇ ਦਾ। ਤੇ ਆਈ ਤਾਂ ਮੈਂ ਇੱਥੇ ਵਿਹੜੇ ਦੀ ਸਫਾਈ ਕਰਨ ਵਾਸਤੇ ਸੀਗੀ ਤੇ ਪਹਿਲਾਂ ਮੈਂ ਕਿਹਾ ਚਲੋ ਸਬਜ਼ੀਆਂ ਦੇ ਵਿੱਚ ਗੇੜਾ ਕੱਢ ਲੈਂਦੀ ਹਾਂ। ਤੇ ਕਿਉਂਕਿ ਨਾ ਸਵੇਰੇ ਸਵੇਰੇ ਤਾਂ ਜੀਅ ਕਰਦਾ ਆ ਹੈ ਨਾ ਵੀ ਇੱਥੇ ਦੇਖਣ ਵਾਸਤੇ, ਤੇ ਮੁੜ ਕੇ ਜਦੋਂ ਧੁੱਪ ਆ ਜਾਂਦੀ ਇੱਥੇ ਵੜਨ ਨੂੰ ਜੀਅ ਨਹੀਂ ਕਰਦਾ ਹੈਗਾ। ਉਹ ਵੀ ਮੈਂ ਸਿਰਫ ਦੇਖ ਰਹੀ ਸੀ ਕੱਦੂਆਂ ਦੀ ਵੇਲ। ਮੈਂ ਕਿਹਾ ਕੱਦੂਆਂ ਦੀ ਵੇਲ ਤਾਂ ਬਹੁਤ ਫੈਲ ਗਈ ਆ, ਪਰ ਲੱਗ ਨਹੀਂ ਰਹੇ ਗੇ ਤੇ ਵੀ ਫੁੱਲ ਜਿਹੇ ਝੜ ਜਾਂਦੇ ਆ। ਹਾਲਾਂਕਿ ਆਪਾਂ ਇੱਥੇ ਯਾਨੀ ਕਿ ਜਿਵੇਂ ਗੂਗਲ ਦੀ ਧੂਫ ਵਗੈਰਾ ਦੇ ਤੀ ਦੋ ਤਿੰਨ ਵਾਰੀ ਅਤੇ ਵਿੱਚ ਦੀ ਲੱਗ ਵੀ ਗਏ ਸੀਗੇ, ਪਰ ਹੁਣ ਨਹੀਂ ਲੱਗੇਗੇ। ਅਤੇ ਉੱਧਰ ਭਿੰਡੀਆਂ 'ਚ ਤਾਂ ਵੜਨ ਨੂੰ ਜੀਅ ਨਹੀਂ ਕਰਦਾ, ਕਿਉਂਕਿ ਬਹੁਤ ਸੰਘਣੇ ਬੂਟੇ ਹੋ ਗਏ ਅਤੇ ਵੱਡੇ ਵੀ ਹੋ ਗਏ ਅਤੇ ਕੰਡ ਬਹੁਤ ਲੜਦੀ ਆ। ਅਤੇ ਇਸ ਕਰਕੇ ਮੈਂ ਤਾਂ ਬਸ ਇੱਧਰ ਇੱਧਰ ਚੈੱਕ ਕਰ ਰਹੀ ਸੀਗੀ ਅਤੇ ਮੈਂ ਛਿਟੀ ਲੈ ਕੇ ਦੇਖ ਰਹੀ ਸੀਗੀ, ਕਿਉਂਕਿ ਸਾਉਣ ਦੇ ਮਹੀਨੇ 'ਚ ਨਾ ਵੀ ਚੀਜ਼ਾਂ ਦੀ ਬਹੁਤ ਟੈਨਸ਼ਨ ਰਹਿੰਦੀ ਆ ਵੀ ਕਿਤੇ ਕੋਈ ਸੱਪ ਜਾਂ ਹੋਰ ਕੋਈ ਚੀਜ਼ ਨਾ ਬੈਠੀ ਹੋਵੇ, ਕਿਉਂਕਿ ਉਹਨਾਂ ਵਿਚਾਰਿਆਂ ਨੇ ਵੀ, ਜਾਨਵਰਾਂ ਨੇ ਬਹਿਣਾ ਠੰਡੇ ਥਾਂ 'ਤੇ ਆ ਕੇ, ਗਰਮੀ ਦੇ ਵਿੱਚ ਜੀਅ ਤਾਂ ਕਰਦਾ ਹੀ ਆ। ਅਤੇ ਇੱਥੇ ਡੈਡੀ ਜੀ ਜਾ ਰਹੇ ਸੀ ਖੇਤ ਗੇੜਾ ਮਾਰਨ ਵਾਸਤੇ ਅਤੇ ਡੈਡੀ ਜੀ ਕਹਿੰਦੇ ਸੀ ਵੀ ਪਸ਼ੂਆਂ ਦੀ ਨਿਗਾਹ ਰੱਖਿਓ ਵੀ ਗੇਟ ਖੁੱਲ੍ਹਾ, ਕੋਈ ਆ ਨਾ ਜਾਵੇ ਅਵਾਰਾ ਪਸ਼ੂ। ਅਤੇ ਹਾਂਜੀ, ਵੀ ਇਹੀ ਹੈ ਨਾ ਵੀ ਜਿਹੜੇ ਜਾਨਵਰ ਹੁੰਦੇ ਆ ਨਾ, ਸਾਉਣ ਦੇ ਮਹੀਨੇ 'ਚ ਜਿਵੇਂ ਧਰਤੀ 'ਚੋਂ ਨਿਕਲ ਕੇ ਠੰਡੀ ਜਗ੍ਹਾ 'ਤੇ ਕਈ ਵਾਰੀ ਬਹਿ ਜਾਂਦੇ ਆ। ਅਤੇ ਜਦੋਂ ਵੀ ਆਪਾਂ ਛੋਟੇ ਹੁੰਦੇ ਸੀਗੇ ਅਤੇ ਆਮ ਹੀ ਕੱਚੇ ਘਰ ਹੁੰਦੇ ਸੀ ਅਤੇ ਕੱਚੇ ਘਰਾਂ ਦੇ ਵਿੱਚ ਆਮ ਹੀ ਆ ਜਾਂਦੇ ਹੁੰਦੇ ਸੀਗੇ ਇੱਦਾਂ। ਅਤੇ ਤਾਂ ਕਰਕੇ ਮੈਨੂੰ ਤਾਂ ਬੜਾ ਜਿਹਾ ਡਰ ਲੱਗਦਾ ਰਹਿੰਦਾ, ਕਿਉਂਕਿ ਜਦੋਂ ਮੈਂ ਨਾਨਕੇ ਪਿੰਡ ਰਹਿੰਦੀ ਹੁੰਦੀ ਸੀਗੀ ਅਤੇ ਉਹਨਾਂ ਉਦੋਂ ਉਹ ਵੀ ਘੜੇ ਰੱਖੇ ਹੁੰਦੇ ਸੀਗੇ, ਉਦੋਂ ਜ਼ਿਆਦਾ ਲੋਕ ਘੜੇ ਭਰਦੇ ਹੁੰਦੇ ਸੀਗੇ। ਅਤੇ ਆਮ ਹੀ ਹੁੰਦਾ ਸੀਗਾ ਵੀ ਸਾਉਣ ਦੇ ਮਹੀਨੇ ਵਿੱਚ ਅਤੇ ਜਿਵੇਂ ਕੰਧਾਂ ਦੇ ਵਿੱਚ ਪਾਣੀ ਕੱਢਣ ਨੂੰ, ਭਾਂਡੇ ਧੋਣੇ ਜਾਂ ਬਾਥਰੂਮ ਦਾ ਪਾਣੀ ਹੈ ਨਾ ਬਾਹਰ ਕੱਢਦੇ ਹੁੰਦੇ ਸੀ, ਮੋਰੀਆਂ ਹੁੰਦੀਆਂ ਸੀਗੀਆਂ, ਅਤੇ ਉੱਥੋਂ ਦੀ ਆ ਕੇ ਆ ਆਮ ਹੀ ਜਿਹੜੇ ਨਾਗ ਦੇਵਤਾ ਜਿਹੜਾ ਆ ਕੇ ਨਾ ਘੜਿਆਂ ਦੇ ਕੋਲ ਬਹਿ ਜਾਂਦੇ ਹੁੰਦੇ ਸੀਗੇ। ਬਹੁਤ ਵਾਰ ਇੱਦਾਂ ਹੁੰਦਾ ਸੀਗਾ ਅਤੇ ਸ਼ੁਕਰ ਹੈ ਵੀ ਸਾਰਿਆਂ ਦਾ ਬਚਾਅ ਹੋ ਜਾਂਦਾ ਸੀਗਾ। ਅਤੇ ਇਹ ਵੀ ਧਰਤੀ 'ਤੇ ਰਹਿਣ ਵਾਲੇ ਜੀਵ ਹੈ, ਚਲੋ ਉਹਨਾਂ ਨੇ ਵੀ ਰਹਿਣਾ, ਪਰ ਆਪ ਨੂੰ ਤਾਂ ਜਿਹੜੀ ਆਪਦੀ ਸਿਕਿਉਰਿਟੀ ਕਰਨੀ ਪੈਂਦੀ ਆ। ਅਤੇ ਇਸ ਕਰਕੇ ਵੀ ਮੈਂ ਤਾਂ ਜਦੋਂ ਵੀ ਸਬਜ਼ੀ ਦੇ ਵਿੱਚ ਗੇੜਾ ਕੱਢਾਂ, ਮੈਂ ਤਾਂ ਫਰੋਲ ਕੇ ਕੱਢਦੀ ਹੁੰਦੀ ਗੇੜਾ, ਮੈਨੂੰ ਤਾਂ ਬੜਾ ਡਰ ਲੱਗਦਾ ਆ ਵੀ ਠੰਡੀ ਜਗ੍ਹਾ 'ਤੇ ਕੋਈ ਜਾਨਵਰ ਨਾ ਬੈਠਾ ਹੋਵੇ। ਅਤੇ ਲਓ ਜੀ, ਉਸ ਤੋਂ ਬਾਅਦ ਮੈਨੂੰ ਕੋਈ ਕੱਦੂ ਵਗੈਰਾ ਤਾਂ ਦਿਖਿਆ ਨਹੀਂ ਸਬਜ਼ੀ ਦੇ ਵਿੱਚ, ਕਿਉਂਕਿ ਫੁੱਲ ਹੀ ਲੱਗੇ ਹੋਏ ਸੀਗੇ, ਕੱਦੂ ਤਾਂ ਹਜੇ ਕੋਈ ਨਹੀਂ ਲੱਗਿਆ ਹੋਇਆ ਸੀਗਾ। ਅਤੇ ਇਸ ਕਈ ਵਾਰੀ ਐਂ ਹੁੰਦਾ ਵੀ ਮੈਂ ਤਾਂ ਮੰਮੀ ਰਾਜਵਿੰਦਰ ਨੂੰ ਕਹਿ ਦਿੰਦੀ ਵੀ ਇੰਨੀਆਂ ਵੇਲਾਂ ਜਿਹੜੀਆਂ ਫੈਲ ਗਈਆਂ ਆ ਅਤੇ ਗਰਮੀ ਦੇ ਵਿੱਚ ਮਤਲਬ ਕਿ ਇੰਨੀ ਜਿਹੜੀ ਭਾਰੀ ਵੇਲਾਂ ਵੀ ਚੰਗੀਆਂ ਨਹੀਂ ਹੈ ਨਾ, ਵੀ ਕੋਈ ਜਾਨਵਰ ਆ ਕੇ ਬਹਿ ਜਾਏ ਅਤੇ ਵੀ ਆਪਾਂ ਪੱਟ ਦਈਏ ਵਿੱਚੋਂ। ਅਤੇ ਰਾਜਿੰਦਰ ਕਹਿ ਦਿੰਦੇ ਆ ਵੀ ਤੁਹਾਨੂੰ ਕੀ ਕਹਿੰਦੀਆਂ ਵੇਲਾਂ ਲੱਗੀਆਂ ਹੋਈਆਂ ਅਤੇ ਵੀ ਲੱਗ ਜਾਣਗੇ, ਚਲੋ ਹਜੇ ਨਹੀਂ ਲੱਗੇ ਤਾਂ ਲੱਗ ਜਾਣਗੇ, ਹੋਰ ਮੀਂਹ ਪੈਣਗੇ ਲੱਗਣ ਲੱਗ ਜਾਣਗੇ। ਅਤੇ ਵੈਸੇ ਸਾਰਿਆਂ ਦੇ ਇਹੀ ਪ੍ਰੋਬਲਮ ਹੋ ਰਹੀ ਆ ਵੀ ਕਹਿ ਰਹੇ ਆ ਵੀ ਜਿਹੜੇ ਕੱਦੂਆਂ ਦੇ ਫੁੱਲ ਜਿਹੜੇ ਝੜ ਰਹੇ ਆ ਵੀ ਪਤਾ ਨਹੀਂ ਕਿਉਂ, ਕੱਲ੍ਹ ਪਹਿਲਾਂ ਗਰਮੀ ਪੈ ਗਈ ਇਸ ਕਰਕੇ।
ਅਤੇ ਪਰ ਇੰਨਾ ਹੈ ਵੀ ਚਲੋ ਜਿਹੜੀ ਸਬਜ਼ੀ ਤਾਂ ਆਪਾਂ ਨੂੰ ਖਾਣ ਜੋਗੀ ਮਿਲ ਹੀ ਜਾਂਦੀ ਆ। ਹੁਣ ਮੁੱਲ ਵੀ ਸਬਜ਼ੀਆਂ ਲਿਆਓ, ਜਿਵੇਂ ਕੱਲ੍ਹ ਚਾਚੀ ਜੀ ਆਏ ਸੀ, ਦੱਸ ਰਹੇ ਸੀਗੇ ਵੀ ਬਹੁਤ ਮਹਿੰਗੀਆਂ ਸਬਜ਼ੀਆਂ ਆ। ਘੀਆ ਤੋਰੀ ਜਿਹੜੀ ਅੱਸੀ ਰੁਪਈਏ ਕਿੱਲੋ ਅਤੇ ਕੱਦੂ ਵੀ ਸੱਤਰ ਤੋਂ ਉੱਪਰ ਟੱਪੇ ਗਏ ਆ, ਹੈ ਨਾ। ਅਤੇ ਸਾਡੇ ਬਣਾ ਲੈਂਦੇ ਜਦੋਂ ਕੱਦੂ ਅਤੇ ਫਿਰ ਕਹਿ ਦਿੰਦੇ ਲੈ ਕੱਦੂ ਦੀ ਸਬਜ਼ੀ ਬਣਾ ਲਈ, ਭਿੰਡੀਆਂ ਦੀ ਸਬਜ਼ੀ। ਅਤੇ ਭਿੰਡੀਆਂ ਵੀ ਕਿੰਨੀਆਂ ਮਹਿੰਗੀਆਂ, ਭਿੰਡੀਆਂ ਖਾ ਖਾ ਕੇ ਅਤੇ ਅਸੀਂ ਅੱਕ ਗਏ ਹਾਂ, ਇੰਨੀਆਂ ਖਾਧੀਆਂ ਇਸ ਵਾਰ। ਬਸ ਹੁਣ ਤਾਂ ਸਾਡੇ ਮਨਵੀਰ ਜਿਹੜਾ ਉਹ ਸ਼ੌਂਕ ਨਾਲ ਖਾ ਲੈਂਦਾ ਭਿੰਡੀਆਂ, ਬਾਕੀ ਸਾਰੇ ਤਾਂ ਕਹਿ ਦਿੰਦੇ ਹਾਏ ਹਾਏ ਅੱਜ ਫੇਰ ਭਿੰਡੀਆਂ ਬਣ ਗਈਆਂ। ਅਤੇ ਇਸ ਕਰਕੇ ਵੀ ਚਲੋ ਮੁੱਲ ਲਿਆਉਣੀ ਕਿਹੜਾ ਸੌਖੀ ਪਈ ਆ, ਉਹ ਵੀ ਬਿਨਾਂ ਰੇਹ ਸਪਰੇਅ ਦੀ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਮੈਂ ਗੇੜਾ ਗੂੜਾ ਕੱਢ ਕੇ ਫਿਰ ਮੈਂ ਲੱਗ ਗਈ ਸੀਗੀ ਵਿਹੜੇ ਦੀ ਸਫਾਈ ਕਰਨ ਵਾਸਤੇ। ਅਤੇ ਇੱਥੇ ਬਸ ਡੇਲੀ ਜਿਵੇਂ ਨਾ ਰਾਤ ਨੂੰ ਰਾਜਿੰਦਰ ਹੁਣੀ ਪਾਈਪ ਨਾਲ ਨਹਾ ਲੈਂਦੇ ਤਾਂ ਰੇਤਾ ਜਿਹੜਾ ਗਿੱਲਾ ਹੋ ਜਾਂਦਾ ਆ। ਅਤੇ ਮੈਂ ਬਸ ਡੇਲੀ ਸੋਚਦੀ ਸੀ ਵੀ ਚੰਗੀ ਤਰ੍ਹਾਂ ਰੇਤਾ ਕੱਢਾਂ, ਇਹ ਜਿਹੜਾ ਮੀਂਹ ਨਾਲ ਆਇਆ ਹੋਇਆ ਰੇਤਾ ਸੀਗਾ, ਕੁਛ ਫਰਸ਼ਾਂ ਦਾ ਆ ਜਾਂਦਾ, ਕੁਛ ਛੱਤਾਂ ਤੋਂ ਆ ਜਾਂਦਾ, ਕੁਛ ਗਾਰਡਨ ਦਾ ਜਿਹੜਾ ਰੇਤਾ ਬਾਹਰ ਆ ਜਾਂਦਾ ਨਾ ਜਿਵੇਂ, ਅਤੇ ਰੇਤਾ ਜੰਮਿਆ ਜਿਹਾ ਪਿਆ ਸੀ, ਬਸ ਡੇਲੀ ਗਿੱਲਾ ਜਿਹਾ ਹੁੰਦਾ ਸੀਗਾ। ਪਰ ਅੱਜ ਮੈਨੂੰ ਥੋੜ੍ਹਾ ਜਿਹਾ ਲੱਗਿਆ ਸੁੱਕਾ ਅਤੇ ਫਿਰ ਮੈਂ ਕਿਹਾ ਚਲੋ ਅੱਜ ਇਹਨੂੰ ਚੰਗੀ ਤਰ੍ਹਾਂ ਕਰ ਦਿੰਦੀ ਹਾਂ ਸਫਾਈ। ਅਤੇ ਅੱਜ ਇੱਥੇ ਬੇਲਾਂ ਜਿਹੜੀਆਂ ਫੈਲ ਕੇ ਫਰਸ਼ 'ਤੇ ਆ ਗਈਆਂ ਅਤੇ ਉੱਥੋਂ ਫਿਰ ਮੈਂ ਲੰਬੇ ਝਾੜੂ ਨਾਲ ਨਹੀਂ ਹੁੰਦੀ, ਕਿਉਂਕਿ ਫਿਰ ਟੁੱਟਣ ਦਾ ਡਰ ਰਹਿੰਦਾ ਆ। ਤਾਂ ਫਿਰ ਮੈਂ ਛੋਟੀ ਬੋਕਰ ਲੈ ਕੇ ਅਤੇ ਉਹਦੇ ਨਾਲ ਇੱਥੋਂ ਕੱਢ ਰਹੀ ਸੀਗੀ ਰੇਤਾ। ਹਾਲਾਂਕਿ ਕੂੜਾ ਵਗੈਰਾ ਤਾਂ ਹੈ ਨਹੀਂ ਸੀ, ਰੇਤਾ ਹੀ ਸੀਗਾ ਜਿਹੜਾ ਕੁਛ ਮੀਂਹ ਦੇ ਪਾਣੀ ਨਾਲ ਗਾਰਡਨ 'ਚੋਂ ਨਿਕਲ ਆਇਆ ਸੀ, ਕੁਛ ਜਿਵੇਂ ਛੱਤਾਂ ਵਗੈਰਾ ਤੋਂ ਆ ਜਾਂਦਾ, ਉਹੀ ਰੇਤਾ ਜਿਹੜਾ ਥੱਲੇ ਜੰਮ ਗਿਆ ਸੀਗਾ। ਪਰ ਮੈਨੂੰ ਐਂ ਹੁੰਦਾ ਜਿੱਦਣ ਮੈਂ ਫਿਰ ਵਿਹੜੇ ਨੂੰ ਲੱਗ ਜਾਣੀ, ਫਿਰ ਐਂ ਨਾ ਚਮਕਾ ਦਿੰਦੀ, ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ। ਮੈਨੂੰ ਲੱਗ ਜਾਂਦਾ ਪੌਣਾ ਘੰਟਾ, ਘੰਟਾ ਪੂਰੇ ਲੱਗ ਜਾਂਦਾ ਵਿਹੜੇ 'ਤੇ, ਪਰ ਕਰਦੀ ਹੁੰਦੀ ਪੂਰਾ ਜ਼ੋਰ ਲਾ ਕੇ। ਅਤੇ ਆਪਣੇ ਤਾਂ ਪਿੰਡਾਂ ਦੇ ਵਿੱਚ ਸਵੇਰੇ ਸਵੇਰੇ ਐਕਸਰਸਾਈਜ਼ ਜਿਹੜੀ ਆਪਣੀ ਘਰਾਂ 'ਚ ਹੀ ਵਾਧੂ ਹੋ ਜਾਂਦੀ ਆ। ਪਹਿਲਾਂ ਤਾਂ ਏਡੇ ਏਡੇ ਵੱਡੇ ਵਿਹੜੇ ਹੁੰਦੇ ਆ, ਉਹ ਸੁੰਬਰਨੇ ਹੁੰਦੇ ਆ, ਹੈ ਨਾ। ਅਤੇ ਫਿਰ ਘਰ ਵੱਡੇ ਵੱਡੇ ਹੁੰਦੇ ਆ, ਝਾੜੂ ਬੋਕਰ ਪੋਚੇ ਕਰਨੇ। ਫਿਰ ਇਸ ਤੋਂ ਬਾਅਦ ਜਿਵੇਂ ਧਾਰ ਕੱਢਣੀ ਆ, ਧਾਰ ਨਾਲ ਵੀ ਬਾਹਾਂ ਦੀ, ਹੱਥਾਂ ਦੀ ਪੂਰੀ ਐਕਸਰਸਾਈਜ਼ ਹੋ ਜਾਂਦੀ ਆ, ਹੈ ਨਾ। ਅਤੇ ਫਿਰ ਤੋਰਾ ਫੇਰਾ ਇੱਧਰ ਉੱਧਰ, ਕਿੰਨਾ ਐਕਸਰਸਾਈਜ਼। ਪਿੰਡਾਂ ਦੇ ਵਿੱਚ ਤਾਂ ਆਪਾਂ ਨੂੰ ਜਿੰਮ ਜਾਣ ਦੀ ਕਿੱਥੇ ਜ਼ਰੂਰਤ ਪੈਂਦੀ ਆ, ਆਪਣੀ ਤਾਂ ਐਕਸਰਸਾਈਜ਼ ਇੱਥੇ ਬਥੇਰੀ ਹੋ ਜਾਂਦੀ ਆ। ਗਿਆਰਾਂ ਬਾਰਾਂ ਵਜੇ ਤੱਕ ਐਂ ਥੱਕ ਕੇ ਪੈ ਜਾਈਦਾ ਵੀ ਜਿੱਦਾਂ ਬਹੁਤ ਜ਼ਿਆਦਾ ਐਕਸਰਸਾਈਜ਼ ਕੀਤੀ ਹੁੰਦੀ, ਯੋਗਾ ਕੀਤਾ ਹੁੰਦਾ ਆ। ਅਤੇ ਲਓ ਜੀ, ਬਸ ਆਪਾਂ ਜਿਹੜੀ ਆ ਇੱਥੇ ਮੈਂ ਰੇਤਾ ਵਾਹਵਾ ਨਿਕਲ ਗਿਆ ਸੀਗਾ ਵੇਲ ਦੇ ਥੱਲੋਂ, ਹੈ ਨਾ। ਕਈ ਵਾਰੀ ਅਸੀਂ ਸਲਾਹ ਜਿਹੀ ਕਰ ਲੈਂਦੇ ਹਾਂ, ਮੰਮੀ ਕਈ ਵਾਰੀ ਸਲਾਹ ਕਰਕੇ ਵੀ ਚਲੋ ਕੱਟ ਦਿੰਦੇ ਹਾਂ, ਇੱਥੇ ਬੜਾ ਵਧੀਆ ਹੁੰਦੇ ਆ। ਫਿਰ ਫਿਰ ਚੁੱਪ ਕਰ ਜਾਂਦੇ, ਵੀ ਰਾਜਵਿੰਦਰ ਕਹਿਣਗੇ ਮੈਂ ਤਾਂ ਪਾਲੀਆਂ ਤਾਂ ਤੁਸੀਂ ਕੱਟੀ ਜਾਂਦੀਆਂ, ਹੈ ਨਾ। ਅਤੇ ਰਾਜਵਿੰਦਰ ਮੁੜ ਕੇ ਇੱਧਰ ਲੱਗ ਗਏ ਸੀਗੇ ਪੱਠੇ ਪਾਉਣ ਵਾਸਤੇ ਅਤੇ ਧਾਰ ਕੱਢਣੀ ਸੀਗੀ। ਬਸ ਇਹ ਪੱਠੇ ਜਿਹੜੇ ਆ ਦੋ ਟਾਈਮ ਦੇ ਰਾਤ ਨੂੰ ਕੁੱਤਰ ਦਿੰਦੇ ਹੁੰਦੇ ਆ, ਕੁਛ ਰਾਤ ਨੂੰ ਪਾ ਦਿੰਦੇ ਆ ਅਤੇ ਕੁਛ ਪਾ ਦਿੰਦੇ ਸਵੇਰ ਨੂੰ। ਅਤੇ ਫਿਰ ਜਿਹੜਾ ਦੁਪਹਿਰ ਦਾ ਟਾਈਮ ਹੁੰਦਾ ਉਦੋਂ ਦਾਣਾ ਪਾਉਂਦੇ ਹੁੰਦੇ ਆ।
ਇੱਧਰ ਗਾਂ ਗੇੜਾ ਕੱਢ ਗਈ ਪੱਠੇ ਖਾਣ ਵਾਸਤੇ। ਲਓ ਜੀ, ਹੁਣ ਆਏ ਸੀ ਗਾਰਡਨ ਵਿੱਚ। ਇੱਧਰ ਅੱਲਾਂ ਹੁਣ ਸ਼ੁਕਰ ਲੱਗਣ ਲੱਗ ਗਈਆਂ ਅੱਲਾਂ, ਤੇ ਸਬਜ਼ੀ ਵੀ ਇੰਨੀ ਸਵਾਦ ਬਣਦੀ ਹੈ ਬਹੁਤ ਜ਼ਿਆਦਾ।
ਦੇਖਦੇ ਹਾਂ। ਰਾਜਵਿੰਦਰ ਲੱਗੇ ਸੀ ਤੋੜਨ। ਕਿੱਧਰ ਗਏ? ਫੀਡ ਪਾਉਣ ਪਾਣੀ। ਕੀ ਕਰ ਰਹੇ ਸਾਰੇ? ਇਹਨੂੰ ਡੁੱਲ ਗਿਆ ਪਾਣੀ ਦਾ। ਤੋੜ ਲਈਏ। ਉਹ ਉੱਥੋਂ ਤੱਕ ਫੈਲ ਗਈ, ਪਾਥੀਆਂ ਤੇ ਚੜ ਜਾਣੀ ਹੁਣ ਨਾ। ਹੋਰ ਘਰੇ ਵਾਲੇ ਚ ਬੜਾ ਔਖਾ, ਬੜੀ ਜਗ੍ਹਾ ਲਈ ਜਾਂਦੀ ਆ। ਕੋਈ ਚੀਜ਼ ਤਾਂ ਨਹੀਂ ਬੈਠੀ ਹੁੰਦੀ ਕਿ ਫਰੋਲ ਕੇ ਗਏ ਆ? ਵਾਹ, ਵੱਡੀ ਹੋ ਗਈ। ਥੋੜਾ ਸਾਈਡ ਤੇ ਹੁੰਦੀ। ਹਮ। ਇਹ ਦੇਖਣ ਨੂੰ ਐ ਲੱਗਦੀ ਵੱਡੀ, ਪਰ ਸਬਜ਼ੀ ਕੱਚੀ ਕੱਚੀ ਹੁੰਦੀ, ਸਬਜ਼ੀ ਸਵਾਦ ਬਣਦੀ ਹੈ। ਧੁੱਫਾਂ ਦਿੱਤੀਆਂ ਕੰਮ ਆ ਹੀ ਗਈਆਂ। ਲਓ ਫੜਾ ਦੋ। ਇਹ ਡੰਡੀ ਟੁੱਟ ਗਈ ਇਹਦੀ, ਡਿੱਗੀ ਤੈਨੀ। ਚਲੋ, ਗਰਮੀ ਦਾ ਬੁਰਾ ਹਾਲ ਹੋਇਆ ਪਿਆ ਤੇ ਅੱਲਾਂ ਆਪਾਂ ਲੈ ਲਈਆਂ, ਭਾਰੀਆਂ ਵੀ ਵਾਹਵਾ ਆ। ਚੱਲਦੇ ਹੁਣ ਘਰੇ। ਪੁਦੀਨਾ ਵਧੀਆ ਹੋ ਗਿਆ ਹੁਣ।
ਲੋ ਜੀ, ਹੁਣ ਹੋ ਗਿਆ ਦੁਪਹਿਰ ਦਾ ਟਾਈਮ ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਚਾਹ। ਟਾਈਮ ਹੋ ਗਿਆ ਦੁਪਹਿਰ ਦੇ ਦੋ ਵੱਜ ਗਏ ਆ ਤੇ ਗਰਮੀ ਇੰਨੀ ਪੈ ਰਹੀ ਹੈ ਵੀ ਰਸੋਈ ਦੇ ਵਿੱਚ ਵੜਨ ਨੂੰ ਜੀ ਨਹੀਂ ਕਰਦਾ ਗਾ, ਇੰਨੀ ਗਰਮੀ ਹੁੰਦੀ। ਪਰ ਮਜਬੂਰੀ ਹੈ, ਕੰਮ ਸਾਰੇ ਆਪਾਂ ਨੂੰ ਰਸੋਈ ਵਾਲੇ ਕਰਨੇ ਹੀ ਪੈਂਦੇ ਆ। ਤੇ ਮੈਂ ਮੰਮੀ ਨੂੰ ਹੀ ਸਵੇਰੇ ਕਹਿ ਰਹੀ ਸੀ ਕਿ ਮੈਂ ਕਿ ਇਹ ਵੀ ਲੇਖਾ ਚੋਖਾ ਹੁੰਦਾ ਹੈ ਵੀ ਗਰਮੀ ਦੇ ਵਿੱਚ ਤੰਦੂਰ 'ਤੇ ਰੋਟੀਆਂ ਬਣਾਉਣੀਆਂ, ਕਿਉਂਕਿ ਰੱਬ ਨੇ ਆਪਾਂ ਨੂੰ ਢਿੱਡ ਲਾਤਾ ਆ, ਹੈ ਨਾ, ਅਤੇ ਢਿੱਡ ਲਾਤਾ, ਢਿੱਡ ਭਰਨਾ ਹੀ ਪਊਗਾ। ਅਤੇ ਇਸ ਕਰਕੇ ਗਰਮੀ ਹੋਵੇ, ਸਿਆਲ ਹੋਵੇ, ਜਿਹੜੇ ਡੇਲੀ ਰੂਟੀਨ ਦੇ ਕੰਮ ਹੈ ਉਹ ਤਾਂ ਆਪਾਂ ਨੂੰ ਕਰਨੇ ਹੀ ਪੈਂਦੇ ਆ। ਅਤੇ ਮੈਂ ਵੀ ਗਰਮੀ ਦੇ ਵਿੱਚ ਤਾਂ ਬਾਹਲਾ ਔਖਾ ਲੱਗਦਾ ਰਸੋਈ ਦੇ ਵਿੱਚ ਕੰਮ ਕਰਨਾ, ਭਿੱਜ ਜਾਈਦਾ ਬਿਲਕੁਲ ਗਰਮੀ ਦੇ ਨਾਲ। ਅਤੇ ਵੈਸੇ ਅੱਜ ਮੌਸਮ ਜਿਹੜਾ ਦੁਪਹਿਰ ਨੂੰ ਹਨੇਰੀ ਜਿਹੀ ਵਾਲਾ ਹੋ ਗਿਆ, ਇੱਧਰ ਦੇਖੋ ਹਨੇਰੀ ਜਿਹੀ ਚੱਲਣ ਲੱਗ ਗਈ, ਇਹ ਪੂਰੀ ਤੱਤੀ ਹਵਾ ਆ ਰਹੀ ਹੈ ਬਹੁਤ ਜ਼ਿਆਦਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਲੈਣ ਆਈ ਸੀਗੀ ਹਵਾ ਇੱਥੇ, ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਆ। ਤੇ ਅੱਜ ਦੇ ਵਲੌਗ ਦਾ ਵੀ ਕਰਦੀ ਹੈ ਐਂਡ ਜੀ। ਤੇ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਵੇ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ।